ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਅੱਜ ਹਰਿਆਣਾ ਵਿਧਾਨ ਸਭਾ ਦੀਆਂ 90 ਸੀਟਾਂ ਤੇ ਚੋਣਾਂ ਦੀ ਹੋਈ ਸ਼ੁਰੂਆਤ। ਸੀਐਮ ਸੈਣੀ, ਵਿਨੇਸ਼ ਫੋਗਾਟ ਤੇ ਮੰਨੂ ਪਾਰਕ ਨੇ ਪਾਈ ਵੋਟ। ਅਮਰੀਕੀ ਰਾਸ਼ਟਰਪਤੀ ਚੋਣਾਂ ਨੂੰ ਲੈ ਕੇ ਸਭ ਤੋਂ ਵੱਡੀ ਭਵਿੱਖਬਾਣੀ ਆਈ ਸਾਹਮਣੇ। ਕੌਣ ਹੋਵੇਗਾ ਅਗਲਾ ਰਾਸ਼ਟਰਪਤੀ, ਕਮਲਾ ਜਾਂ ਫਿਰ trump? ਪੰਚਾਇਤੀ ਚੋਣਾਂ ਦਾ ਨਾਮਜ਼ਦਗੀ ਦਾ ਸਮਾਂ ਹੋਇਆ ਖਤਮ, ਚੱਲੀਆਂ ਗੋਲੀਆਂ, ਪੇਪਰ ਦੇ ਨਾਲ ਪਾੜੇ ਗਏ ਲੋਕਾਂ ਦੇ ਕੱਪੜੇ। ਅਕਾਲੀਆਂ ਨੇ ਲਗਾਏ ਇਲਜ਼ਾਮ ਕਿ ਲੋਕਤੰਤਰ ਦੀ ਹੋਈ ਹੈ ਕਾਣ। ਛੱਤੀਸਗੜ੍ਹ ਦੇ ਨਰੈਣਪੁਰ 'ਚ ਪੁਲਿਸ ਨੇ 30 ਨਕਸਲੀ ਕੀਤੇ ਢੇਰ, ਜਿੰਦਾ ਕਾਰਤੂਸ ਤੇ ਹਥਿਆਰ ਵੀ ਕੀਤੇ ਬਰਾਮਦ। ਵਿਜੀਲੈਂਸ ਬਿਊਰੋ ਵੱਲੋਂ ਫਾਇਰ ਅਫਸਰ 40,000 ਰਿਸ਼ਵਤ ਲੈਂਦਾ ਰੰਗੇ ਹੱਥੀਂ ਕੀਤਾ ਗਿਆ ਕਾਬੂ। ਅੱਧੀ ਰਾਤ ਨੂੰ ਪੰਜਾਬ 'ਚ ਵਾਪਰਿਆ ਦਰਦਨਾਕ ਹਾਦਸਾ, ਰਾਹ ਜਾਂਦੀ ਪੀਆਰਟੀਸੀ ਬੱਸ ਪਲਟੀ। ਕੇਂਦਰ ਆਪਣੇ ਹੱਥ 'ਚ ਲਵੇਗਾ ਬੁੱਢੇ ਨਾਲੇ ਦੇ ਪ੍ਰਦੂਸ਼ਣ ਨੂੰ ਖਤਮ ਕਰਨ ਦਾ ਪ੍ਰੋਜੈਕਟ। ਪੰਚਾਇਤੀ ਚੋਣਾਂ ਨੂੰ ਲੈ ਕੇ ਭਿੜੀਆਂ ਦੋ ਧਿਰਾਂ, ਚੱਲੀਆਂ ਗੋਲੀਆਂ, ਇੱਕ ਔਰਤ ਦੀ ਹੋਈ ਮੌਤ। ਪੰਜਾਬ ਇੰਚਾਰਜ ਜਰਨੈਲ ਸਿੰਘ ਨੇ ਸੀਐਮ Bhagwantmann ਨਾਲ ਕੀਤੀ ਮੁਲਾਕਾਤ, ਕੁਝ ਖਾਸ ਮੁੱਦਿਆਂ ਤੇ ਕੀਤੀ ਗਈ ਚਰਚਾ। ਅਮਰੀਕਾ 'ਚ ਰਹਿੰਦੇ ਪੰਜਾਬੀ ਬੱਚੇ ਦੀ ਮਿਹਨਤ ਨੂੰ ਸਲਾਮ, ਕੁਝ ਕੁ ਦਿਨਾਂ 'ਚ ਲਿਖੀ 150 ਪੇਜਾਂ ਦੀ ਇੰਗਲਿਸ਼ ਕਿਤਾਬ। ਪੰਚਾਇਤੀ ਚੋਣਾਂ ਦੌਰਾਨ ਚੁੱਲ੍ਹਾ ਟੈਕਸ ਬਣਿਆ ਵਿਵਾਦਾਂ ਦਾ ਵਿਸ਼ਾ। ਐਮਾਜ਼ਾਨ ਵੱਲੋਂ ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੀ ਆਨਲਾਈਨ ਡਿਲੀਵਰੀ ਦੇਣ ਤੇ ਐਸਜੀਪੀਸੀ ਨੇ ਲਿਆ ਸਖਤ ਨੋਟਿਸ। ਪੰਜਾਬ ਵਿੱਚ ਨਗਰ ਕੀਰਤਨ ਦੌਰਾਨ ਵਾਪਰਿਆ ਵੱਡਾ ਹਾਦਸਾ, ਇੱਕ ਵਿਅਕਤੀ ਦੀ ਹੋਈ ਮੌਤ। ਭਾਜਪਾ ਹਾਈਕਮਾਂਡ ਦਾ ਪੰਜਾਬ ਨੂੰ ਲੈ ਕੇ ਕੀਤਾ ਗਿਆ ਵੱਡਾ ਐਲਾਨ। ਐਕਸ਼ਨ ਮੋਡ 'ਚ ਪੰਜਾਬ ਸਰਕਾਰ, ਅਧਿਕਾਰੀਆਂ ਨੂੰ ਜਾਰੀ ਕੀਤੇ ਨਵੇਂ ਨਿਯਮ। ਕਾਰ 'ਚੋਂ ਚੂਰਾ ਪੋਸਤ ਹੋਇਆ ਬਰਾਮਦ, ਇੱਕ ਵਿਅਕਤੀ ਨੂੰ ਪੁਲਿਸ ਨੇ ਕੀਤਾ ਕਾਬੂ। ਨਹਿਰ 'ਚੋਂ ਮਿਲੀ ਬੱਚੀ ਦੀ ਲਾਸ਼ ਦੇ ਮਾਮਲੇ 'ਚ ਹੋਇਆ ਵੱਡਾ ਖੁਲਾਸਾ, ਵੀਡੀਓ ਵਾਇਰਲ ਨੇ ਖੋਲ੍ਹੇ ਮਾਂ-ਬਾਪ ਦੇ ਰਾਜ਼। ਡੇਰਾ ਬਿਆਸ ਦੇ ਸ਼ਰਧਾਲੂਆਂ ਲਈ ਖੁਸ਼ਖਬਰੀ, ਸਤਸੰਗ 'ਚ ਆਉਣਗੇ ਬਾਬਾ ਗੁਰਿੰਦਰ ਢਿੱਲੋਂ। ਸਿਹਤਮੰਦ ਬਣਾਉਣ 'ਚ ਤੁਲੀ ਹੈ ਪੰਜਾਬ ਸਰਕਾਰ, ਗਰੀਬਾਂ ਲਈ ਸਹਾਰਾ ਬਣ ਰਹੀਆਂ ਨੇ aamadmiparty ਦੀਆਂ ਕਲੀਨਿਕਾਂ। ਮੌਸਮ ਵਿਭਾਗ ਨੇ ਪੰਜਾਬ ਅਤੇ ਚੰਡੀਗੜ੍ਹ ਲਈ ਨਵੀਆਂ ਹਦਾਇਤਾਂ ਕੀਤੀਆਂ ਜਾਰੀ। ਆਉਣ ਵਾਲੇ ਸਮੇਂ 'ਚ ਮੌਸਮ ਹੋਵੇਗਾ ਸੁਹਾਵਣਾ, ਲੋਕਾਂ ਨੂੰ ਗਰਮੀ ਤੋਂ ਮਿਲੇਗੀ ਰਾਹਤ। ਵਿਜੀਲੈਂਸ ਬਿਊਰੋ ਵੱਲੋਂ ਫਾਇਰ ਅਫਸਰ 40,000 ਰਿਸ਼ਵਤ ਲੈਂਦਾ ਰੰਗੇ ਹੱਥੀਂ ਕੀਤਾ ਗਿਆ ਕਾਬੂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਇਜਾਜ਼ਤ, ਧੰਨਵਾਦ।